ਇੱਕ ਮਦਈ, ਇੱਕ ਨਾਲ ਉਹਦਾ ਸਾਲਾ ਸੀ ਦਲਜੀਤ ਸਿੰਘ ਅੰਮ੍ਰਿਤਸਰ ਦਾ। 1,40,000 ਰੁਪਇਆ ਦੋਨਾਂ ਤੋਂ ਲਿਆ ਇਹਨਾਂ ਤੇ ਕੋਈ ਵੀਜ਼ਾ ਨਹੀਂ ਲਾਇਆ ਤੇ ਜਾਅਲੀ ਵੀਜ਼ੇ ਦੇ ਦਿੱਤੇ। ਬੰਟੀ ਉਰਫ ਵਾਰਸ, ਉਹ ਵੀ ਇਹਦੇ ਚਾਚੇ ਤਾਏ ਦਾ ਪੁੱਤਰ ਵਾ, ਸਠਿਆਲੀ ਪਿੰਡ ਦੇ।
ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਠੱਗੀ ਮਾਰਨ ਵਾਲੇ ਇੱਕ ਟਰੈਵਲ ਏਜੰਟ ਨੂੰ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਹੈ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹੁਣ ਟਰੈਵਲ ਏਜੰਟ ਉੱਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਔਰ ਇਸ ਨੂੰ ਕਾਬੂ ਕਰ ਲਿਆ ਗਿਆ। ਤਾਂ ਦੱਸ ਦਈਏ ਕਿ ਅਮਰੀਕਾ ਵੱਲੋਂ ਡਿਪੋਰਟੇਸ਼ਨ ਤੋਂ ਬਾਅਦ ਪੁਲਿਸ ਵੱਲੋਂ ਇਹਨਾਂ ਫਰਜ਼ੀ ਏਜੰਟਾਂ ਦੇ ਖਿਲਾਫ ਇੱਕ ਮੁਹਿੰਮ ਛੇੜੀ ਗਈ, ਜਿਸ ਦੇ ਚੱਲਦੇ ਕਈ ਫਰਜ਼ੀ ਏਜੰਟਾਂ ਦੇ ਖਿਲਾਫ ਪਰਚੇ ਵੀ ਦਰਜ ਕੀਤੇ ਗਏ ਨੇ, ਕਿਉਂਕਿ ਇਹਨਾਂ ਏਜੰਟਾਂ ਵੱਲੋਂ ਲੋਕਾਂ ਨੂੰ ਬਾਹਰ ਭੇਜਣ ਦੇ ਨਾਂ ਤੇ ਉਹਨਾਂ ਪਾਸੋਂ ਲੱਖਾਂ ਰੁਪਏ ਦੀ ਠੱਗੀ ਮਾਰੀ ਜਾਂਦੀ ਸੀ। ਤਾਂ ਹੁਣ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਇੱਕ ਟਰੈਵਲ ਏਜੰਟ ਨੂੰ ਕਾਬੂ ਕੀਤਾ ਗਿਆ ਹੈ, ਜਿਸ ਦਾ ਨਾਂ ਸੂਰਜ ਦੱਸਿਆ ਜਾ ਰਿਹਾ ਹੈ ਔਰ ਇਹ ਗੁਰਦਾਸਪੁਰ ਦੇ ਵਿੱਚ ਕਿਰਪਾ ਵਰਸਸ ਨਾਂ ਦੇ ਉੱਤੇ ਗੈਰ ਕਾਨੂੰਨੀ ਢੰਗ ਦੇ ਨਾਲ ਦਫ਼ਤਰ ਚਲਾ ਰਿਹਾ ਸੀ ਔਰ ਭੋਲੇ ਭਾਲੇ ਲੋਕਾਂ ਨੂੰ ਬਾਹਰਲੇ ਮੁਲਕ ਦਾ ਝਾਂਸਾ ਦੇ ਕੇ ਉਹਨਾਂ ਨੂੰ ਆਪਣੇ ਜਾਲ ਵਿੱਚ ਫਸਾ ਕੇ ਉਹਨਾਂ ਪਾਸੋਂ ਲੱਖਾਂ ਰੁਪਏ ਦੀਆਂ ਠੱਗੀ ਮਾਰਦਾ ਸੀ। ਤਾਂ ਪੁਲਿਸ ਵੱਲੋਂ ਟਰੈਪ ਲਗਾ ਕੇ ਇਸ ਨੂੰ ਕਾਬੂ ਕੀਤਾ ਗਿਆ ਹੈ ਔਰ ਤੁਹਾਨੂੰ ਦੱਸ ਦਈਏ ਕਿ ਇਹ ਸ਼ਖਸ ਰਸ਼ੀਆ ਦੇ ਜਾਅਲੀ ਵੀਜ਼ੇ ਲਵਾ ਕੇ ਭੋਲੇ ਭਾਲੇ ਲੋਕਾਂ ਨੂੰ ਠੱਗਦਾ ਸੀ ਔਰ ਉਹਨਾਂ ਪਾਸੋਂ ਮੋਟੇ ਪੈਸੇ ਵਸੂਲ ਕਰਦਾ ਸੀ। ਤਾਂ ਹੁਣ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਔਰ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਮੁਕੱਦਮਾ ਨੰਬਰ ਹੈਗਾ 34/24।
ਹਾਂਜੀ।
ਇਹਨੇ ਇਹ ਆਪਣੇ ਸੂਰਜ ਸਠਿਆਲੀ, ਸਠਿਆਲੀ ਦਾ ਰਹਿਣ ਵਾਲਾ ਵਾ। ਇਹਨਾਂ ਨੂੰ ਲਾਇਸੈਂਸ ਜਾਰੀ ਹੋਇਆ ਸੀ ਕਾਨੂੰਨ ਦਾ, ਪਰ ਇਹਨਾਂ ਧਾਰੀਵਾਲ ਕਿਰਪਾ ਓਵਰਸੀਜ਼ ਦੇ ਨਾਂ ਤੇ ਜਾਅਲੀ ਦਫ਼ਤਰ ਖੋਲ੍ਹਿਆ ਤੇ 2,80,000 ਰੁਪਇਆ ਵਿਦੇਸ਼ ਰਸ਼ੀਆ ਭੇਜਣ ਵਾਸਤੇ ਇਹਨੇ ਮਦਈ ਦੇ ਨਾਲ ਠੱਗੀ ਮਾਰੀ। ਇੱਕ ਮਦਈ, ਇੱਕ ਨਾਲ ਉਸਦਾ ਸਾਲਾ ਸੀ ਦਲਜੀਤ ਸਿੰਘ ਅੰਮ੍ਰਿਤਸਰ ਦਾ। 1,40,000 ਰੁਪਇਆ ਦੋਨਾਂ ਕੋਲ ਲਿਆ ਇਹਨਾਂ ਤੇ ਕੋਈ ਵੀਜ਼ਾ ਨਹੀਂ ਲਾਇਆ ਤੇ ਜਾਅਲੀ ਵੀਜ਼ੇ ਦੇ ਦਿੱਤੇ। ਤੇ ਉਹਦੇ ਵਿੱਚ ਇਹਨੂੰ ਚੀਜ਼ ਨੂੰ ਗ੍ਰਿਫਤਾਰ ਕੀਤਾ ਗਿਆ ਵਾ। ਦੋ ਦੋਸ਼ੀ ਨੇ, ਇੱਕ ਨੂੰ ਗ੍ਰਿਫਤਾਰ ਕਰ ਲਿਆ, ਇੱਕ ਦੀ ਰਿਟਰਨ ਬੇਲ ਹਾਈ ਕੋਰਟ ਵਿੱਚੋਂ ਹੋਈ ਆ, ਉਹਨੂੰ ਗ੍ਰਿਫਤਾਰ ਕਰਨਾ ਅਜੇ ਬਾਕੀ। ਇਹ ਹੁਣ ਛਾਣਬੀਣ ਕਰ ਰਹੇ ਆ ਆਪਾਂ, ਇਹਦਾ ਰਿਮਾਂਡ ਲਿਆ ਇੱਕ ਦਿਨ ਦਾ ਤੇ ਉਦੋਂ ਬਾਅਦ ਪਤਾ ਲੱਗੇਗਾ ਵੀ ਹੋਰ ਇਹਨੇ ਕਿੰਨੇ ਕਿੰਨੇ ਲੋਕਾਂ ਨਾਲ ਠੱਗੀ ਮਾਰੀ ਆ। ਇਹਦਾ ਅਜੇ ਉਹ ਬਾਅਦ ਹੀ ਖੁਲਾਸਾ ਹੋਏਗਾ ਸਾਰੀ। ਬੰਟੀ ਉਰਫ ਵਾਰਸ, ਉਹ ਵੀ ਇਹਦੇ ਚਾਚੇ ਤਾਏ ਦਾ ਪੁੱਤਰ ਵਾ, ਸਠਿਆਲੀ ਪਿੰਡ ਦੀ। ਆਨਰ ਕਿਰਪਾ ਓਵਰਸੀਜ਼ ਇਹਨਾਂ ਨੂੰ ਹੈਗਾ ਇਹ ਆਰਐਸ ਟ੍ਰੇਡ ਸੈਂਟਰ ਦੇ ਨਾਂ ਤੇ ਡੀਸੀ ਦਫ਼ਤਰ ਵੱਲੋਂ ਟਰੈਵਲ ਏਜੰਸੀ ਦੀ ਇਹਨਾਂ ਨੇ ਮਤਲਬ ਲਾਇਸੈਂਸ ਲਿਆ ਸੀ, ਜਦ ਕਿ ਇਹਨਾਂ ਨੇ ਆਪਣਾ ਸੋਸ਼ਲ ਮੀਡੀਆ ਉੱਪਰ ਵੀ ਕੋਈ ਕਿਰਪਾ ਓਵਰਸੀਜ਼ ਦੇ ਨਾਂ ਤੇ ਨਾਲ ਮਤਲਬ ਪੇਜ ਬਣਾਇਆ ਹੋਇਆ ਸੀ।
ਯੂਜ਼ ਕੀਤਾ ਉਹਨਾਂ
ਤੇ ਹਾਂ, ਉਹ ਯੂਜ਼ ਕਰਕੇ ਲੋਕਾਂ ਨੂੰ ਮਤਲਬ ਵੀਜ਼ੇ ਜਾਅਲੀ ਤੌਰ ਤੇ ਮਤਲਬ ਆਪਣੀ ਮਸ਼ਹੂਰੀ ਕਰਦੇ ਰਹੇ ਨੇ। ਮੈਂ ਲੋਕਾਂ ਨੂੰ ਇਹ ਅਪੀਲ ਕਰਾਂਗਾ ਵੀ ਜਦੋਂ ਵੀ ਤੁਸੀਂ ਕੋਈ ਜਿਹੜਾ ਏਜੰਟ ਵਾ, ਕੋਈ ਲਾਇਸੈਂਸ ਜਾਂ ਸੈਂਟਰ ਗਵਰਨਮੈਂਟ ਵੱਲੋਂ ਉਹਦੇ ਕੋਲ ਹੈਗਾ ਵਾ, ਉਹ ਉਹਦੇ ਕੋਲ ਹੀ ਜਾਓ। ਇਹ ਜਿਹੜੇ ਆਮ ਲੋਕ ਆ, ਲੋਕਾਂ ਨਾਲ ਧੋਖਾਧੜੀ ਕਰਦੇ, ਇਹਨਾਂ ਤੋਂ ਬਚੋ। ਇਹੋ ਜਿਹੇ ਹੋਰ ਵੀ ਕਾਫੀ ਏਜੰਟ ਹੈਗੇ ਨੇ ਜਿਹੜੇ ਸਾਡੇ ਲੋਕ ਬਹੁਤ ਪੈਸਾ ਬਰਬਾਦ ਕਰ ਚੁੱਕੇ ਨੇ। ਇਹੋ ਜਿਹੇ ਏਜੰਟ ਜਿਹੜੇ ਲੋਕਾਂ ਨਾਲ ਖਿਲਵਾੜ ਕਰ ਰਹੇ ਨੇ ਤੇ ਹੁਣ ਪੰਜਾਬ ਸਰਕਾਰ ਵੀ ਤੇ ਮਹਿਕਮਾ ਸਾਡਾ ਪੰਜਾਬ ਪੁਲਿਸ ਜਿਹੜਾ ਵਾ, ਇਹੋ ਜਿਹੇ ਜਾਲੀ ਏਜੰਟਾਂ ਨੂੰ ਕਾਫੀ ਨੱਥ ਪਾ ਰਿਹਾ ਵਾ ਤੇ ਲਗਾਤਾਰ ਪਰਚੇ ਹੋ ਰਹੇ ਨੇ। ਮੈਂ ਆਪਣੀ ਪੰਜਾਬ ਸਰਕਾਰ ਵੱਲੋਂ ਤੇ ਆਪਣੇ ਮਹਿਕਮੇ ਵੱਲੋਂ ਜਿਹੜੇ ਵੀ ਏਜੰਟ ਇਸ ਤਰ੍ਹਾਂ ਦੇ ਕੰਮ ਕਰ ਰਹੇ ਨੇ ਤੇ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਵੀ ਅੱਗੇ ਤੋਂ ਇਹੋ ਜਿਹਾ ਕੋਈ ਵੀ ਕੰਮ ਨਾ ਕਰਨਾ ਤੇ ਆਮ ਲੋਕਾਂ ਨਾਲ ਠੱਗੀ ਨਾ ਮਾਰਨ ਤੇ ਨਾ ਖਿਲਵਾੜ ਕਰਨ।